ਮੇਰਾ ਨਾਮ ਕਲਜੀਤ ਸਿੰਘ ਹੈ ਜੀ ਅਹੀਂ ਪਿੰਡ ਪਰਵਾਂ ਜ਼ਿਲ੍ਹਾ ਮਰਸਰ ਛੇਲਵਾਵਾ ਕਹਾਜ ਰਹਿਣ ਵਾਲੇ। ਨਾਗਰਿਕ ਸਰ ਤੁਸੀਂ ਕਿਸ ਸਟੇਟ ਦੇ? ਅਹੀਂ ਨਾਗਰਿਕ ਐਸ ਟਾਈਮ ਅਸੀਂ ਸਪੇਨ 25 ਸਾਲ ਤੋਂ ਸਪੇਨ ਰਹਿੰਦੇ। ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਹੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ ਆਪਣਾ ਬਿਜ਼ਨਸ ਸਟਾਰਟਅਪ ਕਰ ਮਿ ਆਏ। ਤੇ ਕੱਲ 2 ਦਿਨ ਪਹਿਲਾਂ ਹੀ ਇਥੋਂ ਕਮਰ ਵਾਸਤੇ ਜਿਹੜਾ ਉਹ ਡਲੌਜੀ ਗਿਆ ਹੀ ਤੇ ਸਾਨੂੰ ਉਹਨਾਂ ਬੰਦਿਆਂ ਨੇ ਮੇਬੀ ਘਟੋ ਘਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਉਹ ਖਿਆਲ ਜਗਾ ਜਿਹੜੀ ਇੱਕਦਮ ਅਟੈਕ ਕਰਤਾ ਸਾਡੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ ਨਾ ਕੋਈ ਗੱਲ ਕੀਤੀ ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ ਆ ਦੋ ਤਿੰਨ ਦਿਨ ਮੈਂ ਕੋਮਾ 'ਚ ਰਿਹਾ ਹਾਂ ਤੇ ਅੱਜ ਜਿਹੜਾ ਵਾ ਮੈਂ ਬਾਹ ਮੇਰੀ ਟੁੱਟੀ ਨਾਲ ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀ ਅਹੀਂ ਉਹ ਡਿਲੀਟ ਕਰ ਦਿੱਤੀਆਂ ਪੁਲਿਸ ਕੋਈ ਗੱਲ ਨਹੀਂ ਪੁਲਿਸ ਉਹ ਪੁਲਿਸ ਦੀ ਸੁਣਦੇ ਹੀ ਨਹੀਂ ਇੰਨਾ ਜੋ ਹੁجوم ਹੀ ਨਾ ਜਾਦਾ ਗੱਲ ਦੀ ਸ਼ੁਰੂਆਤ ਕਿੱਥੋਂ ਹੋਈ ਗੱਲ ਸਿਰਫ ਇਹ ਕਰਕੇ ਹੋਈ ਕਿ ਉਹ ਮੇਰੇ ਅਹੀਂ ਉੱਥੇ ਪਾਰਕਿੰਗ ਲਾਈ ਗੱਡੀ ਤੇ ਸਿਰਫ ਇੱਕ ਉੱਥੇ ਕੋਈ ਉਹਨਾਂ ਦਾ ਪ੍ਰਧਾਨ ਹੀ ਤੋ ਕਿ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾ ਮਾਰਾਂਗਾ ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕੀਤੀ ਚਪੇੜ ਕਿਉਂ ਮਾਰਾਂ ਕਿਉਂ ਬਈ ਚਪੇੜ ਕਿ ਮਾਰੇਗਾ ਤੂੰ ਅ ਲੋਕ ਗਲਤ ਕਿਉਂ ਬੋਲਦਾ ਵਾ ਐਦਾਂ ਬੋਲਣਾ ਨਹੀਂ ਚਾਹੀਦਾ ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਐਦਾਂ ਹਾਂਜੀ ਤੇ ਇੰਨਾ ਕੋ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ ਲੋਕ ਇਹ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜਿਆਦਾ ਅਟੈਕ ਕਰ ਰਹੇ ਨੇ ਲੋਕ ਤੇ ਮੈਂ ਵੀ ਇਹ ਗੱਲ ਕਹਿੰਨਾ ਕਿ ਕੋਈ ਪੰਜਾਬੀ ਵੀਰ ਉਨ ਜਾਵੇ ਨਾ ਉਧਰ ਨੂੰ ਜਿਹੜਾ ਵਾ ਹਿਮਾਚਲ ਦੇ ਨਾ ਜਾਣ ਕਿਉਂਕਿ ਹਿਮਾਚਲ ਦੇ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਜੀ ਕੁਮਨ ਦੇ ਲੋਕਾਂ ਦਾ ਤੁਹਾਡੇ ਨਾਲੇ ਕਟੜਾ ਵਾਪਸੀ ਹੈ ਵੈਨ ਹਾਂਜੀ ਬਿਲਕੁਲ ਇਹ ਸਭ ਤੁਸੀਂ ਆਪਣੇ ਆਪ ਨੂੰ ਸੁਰੱਖਿਤ ਨਹੀਂ ਸਮਝਦੇ ਹਮਾਇਤ ਕਰਦੇ ਹੋ ਬਿਲਕੁਲ ਜੀ ਨਹੀਂ ਜੀ ਕੋਈ ਸਾਡੇ ਕੋ ਕੋਈ ਹਥਿਆਰ ਨਹੀਂ ਨਾ ਹੀ ਕਿਸੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਹੈ ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਆ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਔਲਾ ਪਾਰੀ ਕਿ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ ਤੇ ਅਸੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਕੇ ਆਪਣੇ ਪੰਜਾਬ ਦੇ ਵਿੱਚ ਆਪਣੇ ਇਨਵੈਸਟ ਕਰਨਾ ਕਨਸੀਡਰ ਕਰੋਗੇ ਇੱਕ ਤਰ੍ਹਾਂ ਦੇ ਬਿਲਕੁਲ ਜੀ ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਕਿ ਜ਼ਿੰਦਗੀ ਦੇ ਵਿੱਚ ਇਡੀ ਵਧੀਆ ਸੇਫ ਲਾਈਫ ਚੀਂਦੇ ਆਏ ਆ ਤੇ ਇੱਥੇ ਆਉਂਦੇ ਸਾਰੀ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ ਤੇ ਜਿੱਥੇ ਤੁਸੀਂ ਆਪ ਹੀ ਸੇਵ ਨਹੀਂ ਜੇ ਉਥੇ ਤੁਸੀਂ ਬਿਜ਼ਨਸ ਕੀ ਕਰੋਗੇ ਇਹੋ ਹੀ ਤੁਹਾਡੀ ਮੰਗ ਕੀ ਹੈ ਮੰਗ ਸਾਡੀ ਸਾਡੀ ਮੰਗ ਨਾ ਕਿ ਇਹਨੂੰ ਅਸੀਂ ਕਿਨ ਲੜਨਾ ਚਾਹੁੰਦੇ ਆ ਨਾ ਹੀ ਕਿਨੂੰ ਅਸੀਂ ਇਹ ਹੀ ਕਹਿੰਦੇ ਆ ਕਿ ਪਲੀਜ਼ ਜਿਹੜੇ ਸਰ ਆ ਦੀ ਮੰਗ ਤੇ ਆ ਕਿ ਅਸੀਂ ਤੇ ਇਥੇ ਆਪਣਾ bizness ਸਟਾਰਟ ਕਰਨਾ ਚਾਹੁੰਦੇ ਆ ਆਨਲਾਈਨ bizness ਕਰਦੇ ਆ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ ਜੋ ਕਿ ਸਾਡੇ ਕੋਲੇ ਇੱਕ ਆਪਸ਼ਨ ਆ ਜਿਹੜੀ opportunity ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਆ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਸਕ ਕੇ ਤੇ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ ਜੋ ਕਿ ਅਸੀਂ ਕਰ ਰਹੇ ਆ ਜਿੰਨੇ ਸਾਨੂੰ ਫਾਈਨੈਂਸ਼ਲੀ ਤੌਰ ਤੇ ਫ੍ਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠਿਆਂ ਤੇ ਸਾਨੂੰ ਇਨਕਮ ਆ ਰਹੀ ਹੈ ਕਿਉਂਕਿ ਇਹਦਾ ਇੱਕ ਇੰਟਰਨੈਟ ਐ ਹੋਜੀ ਚੀਜ਼ ਹੈ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਤੁਹਾਨੂੰ ਇਹ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ ਤੁਹਾਡੇ ਨਾਲ ਏਡੀ ਮਤਲਬ ਊਟਮਾਰ ਹੋਈ ਉਹਨਾਂ ਨੂੰ ਡਿਸਚਾਰਜ ਕੀਤਾ ਗਿਆ ਕਾਲਾ ਗੱਡੀਆਂ ਗਈਆਂ ਪੁਲਿਸ ਨੇ ਤੁਹਾਡੀ ਕੋਈ ਸਵਾਲ ਨਹੀਂ ਕੀਤੀ ਸੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀਆਂ ਦੇ ਖਿਲਾਫ ਨਹੀਂ ਨਾ ਜੀ ਨਾ ਪੁਲਿਸ ਵਾਲ ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹਸਪੀਟਲ ਲੈ ਕੇ ਗਿਆ ਓਪਲ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ ਪਰ ਇੰਨਾ ਬੰਦਾ ਸੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ ਸਰ ਤੁਹਾਡੀ ਜਿਹੜੀਆਂ ਦੇ ਪੁਲਿਸ ਨੇ ਡਿਲੀਟ ਕਰਾਇਆ ਪੁਲਸ ਉਹ ਜਦੋਂ ਅਸੀਂ ਪੁਲਸ ਥਾਣੇ ਗਏ ਆ ਨਾ ਉਹਨਾਂ ਨੇ ਵੀਡੀਓ ਜਿਹੜੀਆਂ ਨੇ ਉਹ ਕਿਉਂਕਿ ਮੇਰੀ ਵਾਈਫ ਪਾਨਿਸ਼ ਹੈ ਤੇ ਉਹਨਾਂ ਨੇ ਇੱਕ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਨੇ ਸਰ ਜੀ ਡਾਈ ਵਾਈਫ ਵੀ ਸਪੈਨਿਸ਼ ਹੈ ਤੇ ਉਹਨਾਂ ਨਾਲ ਵੀ ਮਿਸਬੀਹੇਵ ਕੀਤਾ ਸੀਗਾ ਬਿਲਕੁਲ ਬਿਲਕੁਲ ਉਹਨਾਂ ਨਾਲ ਹੀ ਮਿਸਬੀਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ ਤੇ ਤਾਂ ਇਹ ਰਜਾਦਾ ਮਸਲਾ ਰੌਲਾ ਹੀ ਹ ਹ ਜਦੋਂ ਆ ਮੇਰਾ ਨਾਮ ਡਾਕਟਰ ਜਸਵਿੰਦਰ ਸਿੰਘ ਹੈ ਜੀ ਮੈਂ ਐਜ਼ ਅ ਹਸਪੀਟਲ ਐਡਮਿਨਿਸਟਰੇਟਰ ਸ਼੍ਰੀਮਤੀ ਪਾਰਵਤੀ ਦੇਵੀ ਹਸਪੀਟਲ ਇੱਥੇ ਕੰਮ ਕਰਦਾ ਡਾਕਟਰ ਸਾਹਿਬ ਤੁਹਾਡੇ ਕੋਲ ਨਹੀਂ ਇੱਕ ਫੈਮਲੀ ਐਜੀ ਜਿਹੜਾ ਮਾਰ ਚੁੱਕੀ ਰਿਪੋਰਟ ਮਾਰ ਰਹੀ ਸੀ ਕਿ ਕਿਹਦੇ ਸਿਸਟਮ ਦੇ ਤੁਹਾਡੇ ਕੋਲ ਹੈ ਹਾਂ ਇਹ ਪੇਸ਼ੈਂਟ ਕੱਲ ਤਕਰੀਬਨ 6:00 ਦੇ ਹਾਲਾਤ ਦੇ ਵਿੱਚ ਆਇਆ ਹੈ ਕਿ ਜੋ ਜੋ ਕਿ ਜਦੋਂ ਸਾਡੇ ਕੋਲੇ ਆਇਆ ਤੇ ਉਦੋਂ ਇਹਦੇ ਸੈੱਟ ਦੇ ਵਿੱਚ 6 ਤੋਂ 7 ਤਕਰੀਬਨ ਟਾਂਕੇ ਲੱਗੇ ਹੋਏ ਨੇ ਤੇ ਖੱਬੀ ਬਾਹ ਦੇ ਉੱਤੇ ਫ੍ਰੈਕਚਰ ਹੈਗਾ ਹੁਣ ਕੱਲ ਦੇ ਨਾਲੋਂ ਅਗਰ ਅੱਜ ਦੀ ਗੱਲ ਕੀਤੀ ਜਾਏ ਤੇ ਅੱਜ ਪੇਸ਼ੈਂਟ ਦੀ ਕੰਡੀਸ਼ਨ ਕਾਫੀ ਬੈਟਰ ਹੈ ਪੇਸ਼ੈਂਟ ਆਪ ਬੋਲ ਕੇ ਬੋਲ ਵੀ ਸਕਦਾ ਗੱਲਬਾਤ ਵੀ ਕਰ ਸਕਦਾ ਹੁਣ ਅਗਰ ਦੇਖਿਆ ਜਾਏ ਤੇ ਉਹਦੀ ਹੈਲਥ ਵਾਈਜ਼ ਤੇ ਦਿਮਾਗੀ ਤੌਰ ਤੇ ਕੰਡੀਸ਼ਨ ਦੇ ਵਿੱਚ ਕਾਫੀ ਸੁਧਾਰ ਹੈ ਇਤਨੀ ਜਿਹੜੇ ਫ੍ਰੈਕਚਰ ਸੀ ਉਹਦਾ ਭਰਾ ਵੀ ਸੀ ਨਾਲ ਜੀ ਅ ਦੇਖੋ ਭਰਾ ਦੇ ਉੱਥੇ ਸੱਟ ਲੱਗੀ ਹੈ ਜਾਂ ਕੀ ਉੱਥੇ ਹੋਇਆ ਹੈ ਦੇਖੋ ਅਸੀਂ ਜਿਹਨੂੰ ਐਡਮਿਟ ਕੀਤਾ ਮੈਂ ਉਹਦੇ ਬਾਰੇ ਤੇ ਦੱਸ ਸਕਦਾ ਬਟ ਭਰਾ ਦੀ ਕੰਡੀਸ਼ਨ ਬਾਰੇ ਤੇ ਮੈਨੂੰ ਨਹੀਂ ਪਤਾ ਬਟ ਉਹ ਸੁਣਨ ਚਾਹਿਆ ਕਿ ਸਟੇਬਲ ਹੈ ਪੁਲਿਸ ਨੂੰ ਰਿਪੋਰਟ ਕੀਤੀ ਸੀ ਹਾਂ ਜਦੋਂ ਅਸੀਂ ਪੁਲਿਸ ਨੂੰ ਇਨਟਿਮੀਟ ਕੀਤਾ ਤਾਂ ਪੁਲਿਸ ਨੇ ਇਮੀਡੀਏਟਲੀ ਆ ਕੇ ਜੋ ਵੀ ਉਹਨਾਂ ਨੇ ਜੋ ਲੀਗਲ ਕਾਰਵਾਈ ਬੰਦੀ ਹੈ ਉਹ ਕੀਤੀ ਹੈ ਹੁਣ ਮਰੀਜ਼ ਦੇ ਹਾਲਾਤ ਕਿਦਾਂ ਦੇ ਨੇ ਹੁਣ ਮਰੀਜ਼ ਦੇ ਹਾਲਾਤ ਪਹਿਲਾਂ ਨਾਲੋਂ ਜਦੋਂ ਅਸੀਂ ਪੇਸ਼ੈਂਟ ਨੂੰ ਹਸਪੀਟਲ ਤੇ ਐਡਮਿਟ ਕੀਤਾ ਉਦੋਂ ਤੇ ਹੰਦੇ ਵਿੱਚ ਲੈ ਕੇ ਬਹੁਤ ਕਾਫੀ ਸੁਧਾਰ ਆਇਆ ਇਹ ਕੋਈ ਕੰਮਰਦਨ ਗਏ ਸੀ ਹਜ਼ਾਰ ਲੋਜੀ ਤੋਂ ਔਰ ਉੱਥੇ ਜਾ ਕੇ ਇਹਨਾਂ ਦੇ ਉੱਤੇ ਇਕਦਮੀ ਜੋ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਜ਼ੁਲਮ ਨੇ ਮਲਾ ਕਰਤਾ ਇਹ ਫੈਮਿਲੀ ਸੀ ਦੋ ਬ੍ਰਦਰ ਸੀ ਇੱਕ ਬ੍ਰਦਰ ਦੀ ਵਾਈਫ ਹੈ ਔਰ ਉਹ ਵੀ ਐਨ ਆਰ ਆਈ ਹੈ ਔਰ ਸਾਰੇ ਬਾਹਰ ਹੀ ਉੱਥੇ ਰਹਿੰਦੇ ਨੇ ਔਰ ਬਾਹਰ ਦੇ ਇਹਨਾਂ ਕੋਲ ਪਾਸਪੋਰਟ ਨੇ ਸੋ ਇਹਨਾਂ ਨੂੰ ਇਹਨਾਂ ਦੇ ਪੰਜਾਬੀ ਭੇਸ਼ ਵਿੱਚ ਦੇਖ ਕੇ ਉਹਨਾਂ ਨੇ ਇਹਨਾਂ ਨੂੰ ਮਾਰ ਮਾਰਨਾ ਚੰਗਾ ਵੀ ਬੋਲੇ ਕੁੱਟ ਮਾਰ ਵੀ ਕੀਤੀ ਬਹੁਤ ਜ਼ਿਆਦੀ ਜੇ ਦੀ ਮੈਂ ਬਹੁਤ ਨਿੰਦਿਆ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਹੈ ਕਿ ਸਰਕਾਰੀ ਵੀ ਇਹ ਐਕਸ਼ਨ ਲਵੇ ਮੁੱਖ ਮੰਤਰੀ ਜਿਹੜੇ ਹਿਮਾਚਲ ਦੇ ਨੇ ਉਹ ਵੀ ਇਮੀਡੀਏਟ ਐਕਸ਼ਨ ਲੈਣ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਮੀਡੀਏਟ ਗੱਲ ਕਰਨ ਕਿਉਂਕਿ ਸਾਨੂੰ ਸਖਾਵੇ ਮਾਹੌਲ ਚਾਹੀਦੇ ਸਾਨੂੰ ਜਦੋਂ ਵਰਗਾਂ ਦੀ ਰਾਜਨੀਤੀ ਧਰਮਾਂ ਦੀ ਕਰਾਂਗੇ ਇਹ ਚੀਜ਼ਾਂ ਕਿਤੇ ਨਾ ਕਿਤੇ ਆ ਕੇ ਸਾਡੇ ਵਰਗੀਕਰਨ ਔਰ ਧਰਮਾਂ ਦੇ ਰਾਜਨੀਤੀ ਦੇ ਵਿੱਚ ਨੁਕਸਾਨ ਪੈਦਾ ਕਰਦੀਆਂ ਔਰ ਸਾਡੇ ਸਮਾਜ ਚ ਪਾੜ ਵਧਦਾ ਹੈ ਇਹੋ ਹੀ ਇਹ ਚਿੰਤਾ ਆ ਕੇ ਕਰਦੇ ਸਾਂ ਔਰ ਇਹ ਚਿੰਤਾ ਨੂੰ ਵਰਗਾ ਦੀ ਰਾਜਨੀਤੀ ਦੇ ਵਿੱਚ ਬੜਾਵਾ ਮਿਲਦਾ ਹੈ ਸੋ ਜਿਹੜੀ ਘਟਨਾਵਾਂ ਵਾਪਰੀ ਕੰਗਣਾਨਾ ਦਾ ਵੀ ਅਸੀਂ ਕਹਾਂ ਵੀ ਠੀਕ ਹੈ ਇਹੋ ਜਿਹੇ ਘਟਨਾਵਾਂ ਤੇ ਬਹੁਤ ਸੀਐਮ ਨਾ ਵੀ ਵਾਪਰੀਆਂ ਨੇ ਬੜੇ ਬੜੇ ਪੋਲਿਟਿਕਲ ਬੰਦੇ ਨਾਲ ਲੋਕ ਆਪਣਾ ਰੰਗ ਕੱਢਦੇ ਨੇ ਪਰ ਉਹਨੂੰ ਤੁਸੀਂ ਕਿਸੇ ਵਰਗ ਨਾਲ ਜੋੜ ਦੇਣਾ ਕਿਸੇ ਪੰਜਾਬੀਆਂ ਪ੍ਰਤੀ ਕੋ ਮਾੜੀ ਵਰਤਨਾ ਉਹ ਫਿਰ ਕਿਤੇ ਨਾ ਕਿਤੇ ਕੁਝ ਪੱਖੇ ਤੇ ਪੱਖੇ ਚ ਵੀ ਹੋ ਗਏ ਪਰ ਕੁਝ ਲੋਕ ਇਹਨੂੰ ਸੈਲੀਬ੍ਰੇਟ ਕਰਨ ਲੱਗ ਗਏ ਜਦਕਿ ਇਹੋ ਜਿਹੇ ਘਟਨਾਵਾਂ ਨੂੰ ਕਿਤੇ ਵੀ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ ਤੁਸੀਂ ਦੇਖੋ ਜੇ ਕੋਈ ਝਗੜਾ ਹੋਵੇ ਕੋਈ ਚੋਕੋ ਉਹਦਾ ਬੈਕ ਨਬੀੜਾ ਹੁੰਦਾ ਹੈ ਸੋ ਜਿਹੜੀ ਘਟਨਾ ਵਾਪਰੀ ਹੁਣ ਉਹਦਾ ਰਿਐਕਸ਼ਨ ਉਥੇ ਮਾ ਹੁਣ ਇੱਥੇ ਵੀ ਮੱਚਦੀ ਰਹਿੰਦੇ ਨੇ ਉੱਥੇ ਵੀ ਪੰਜਾਬੀ ਰਹਿੰਦੇ ਨੇ ਸਾਰੇ ਦੇਸ਼ ਪਹਿਲੇ ਆਪਾਂ ਨੂੰ ਮੁੱਖ ਮੰਤਰੀ ਨੂੰ ਇਮੀਡੀਏਟਲੀ ਮੇਰਾ ਮੰਗਿਆ ਪੰਜਾਬ ਦੇ ਮੁੱਖ ਮੰਤਰੀ ਤੋਂ ਮੱਚਦੇ ਮੁੱਖ ਮੰਤਰੀ ਤੋਂ ਮੀਟਿੰਗ ਕਰਕੇ ਦੋਵੇਂ ਸਖਤ ਐਕਸਲੈਂਟ ਔਰ ਰਤਬਾਦ ਲੋਕਾਂ ਨੂੰ ਇੱਕ ਸੰਬੋਧਨ ਕਰ ਕਿ ਇਹ ਭਾਰਤ ਸਾਡਾ ਸਾਰਿਆਂ ਦਾ ਸਾਂਝਾ ਹੈ ਔਰ ਅਸੀਂ ਲੋਕ ਕਨਸਟੀਟਿਊਸ਼ਨ ਮੁਤਾਬਕ ਸੈਕੂਲਰ ਸੋਚਣਾ ਚੱਲਦੇ ਆਂ ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਕਮਾਂਗੇ ਅਤੇ ਇਹ ਸਾਨੂੰ ਕਹਿਣਾ ਪਊਗਾ ਉਹ ਜਿਹੜਾ ਸਾਹਿਬ ਜਿਹੜੇ ਕੰਗਨਰ ਨੋਤ ਬਿਆਨਬਾਜ਼ੀ ਕਰਦੇ ਕਿ ਲੱਗਦਾ ਕਿ ਉਸ ਦਾ ਅਸਰ ਹਿਮਾਚਲ ਦੇ ਲੋਕਾਂ ਚ ਦੇਖਣ ਨੂੰ ਮਿਲ ਰਿਹਾ ਉਹ ਸੋਚ ਉਹਨਾਂ ਦੀ ਉਦertid ਗੱਲ ਹੈ ਦੇਖੋ ਜਿਹੜੀ ਲੜਕੀ ਨੇ ਥੱਪੜ ਮਾਰਿਆ ਉਹਨੂੰ ਜਦੋਂ ਮਾਰਿਆ ਉਹਨੇ ਆਪਣੀ ਭਾਵਨਾ ਦਿਕਾਇ ਬੈਕ ਚ ਵਾਕਿਆ ਜਾਂ ਕੁਝ ਕਰਕੇ ਉਹਦੇ ਕੋਹੂੰਗੀ ਗਲਤੀ ਪਰ ਉਹਦੇ ਇਵਿਜ ਦੇ ਵਿੱਚ ਜਦੋਂ ਆਪਾਂ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ ਔਰ ਉਹਦੇ ਵਿੱਚ ਰਿਐਕਸ਼ਨ ਉੱਥੇ ਵੀ ਦੇਖਣ ਨੂੰ ਮਿਲਿਆ ਇੱਥੇ ਤੋਂ ਡਰਦੇ ਆ ਅਸੀਂ ਅਸੀਂ ਲੋਕਾਂ ਸਾਡੀਆਂ ਸੰਝਾਂ ਨੇ ਬਹੁਤ ਅਸੀਂ ਕਹਿਣ ਨੂੰ ਪਰਦੇਸ ਹੈ ਪਰ ਵੀ ਆਰ ਇੰਡੀਅਨ ਸਾਨੂੰ ਇਹੋ ਜੀ ਚੀਜ਼ਾਂ ਨੂੰ ਮਤਲਬ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਸਮਾਜ ਨੂੰ ਅੱਗੇ ਲੈ ਜਾਣ ਲਈ ਕੰਮ ਕਰਨੀ ਚਾਹੀਦੀ ਹੈ ਅੱਜ ਉੱਥੇ ਵੀ ਉਹਨਾਂ ਨੇ ਬਹੁਤ ਗਲਤ ਕੰਮ ਹੋਇਆ ਸਾਡੇ ਪੰਜਾਬੀ ਭਰਾ ਦੇ ਨਾਲ ਬਹੁਤ ਗਲਤ ਰਿਐਕਸ਼ਨ ਹੋਇਆ ਔਰ ਮੈਂ ਤੇ ਕਹੂੰਗਾ ਕਿ ਇਹ ਨਹੀਂ ਹੋਣਾ ਚਾਹੀਦਾ ਜਦੋਂ ਦੀ ਬੀਜੇਪੀ ਗਵਰਨਮੈਂਟ ਨੇ ਵਰਗਾਂ ਦੀ ਧਰਮਾਂ ਦੀ ਰਾਜਨੀਤੀ ਸ਼ੁਰੂ ਕੀਤੀ ਹੈ ਉਹਦੇ ਨਤੀਜੇ ਜਿਹੜੇ ਆ ਇਹੋ ਜਿਹਾ ਘਟਨਾਵਾਂ ਆਣੀਆਂ ਪੰਜਾਬ ਇਹਨਾਂ ਘਟਨਾਵਾਂ ਤੱਕ ਪਹੁੰਚ ਰਿਹਾ ਅੱਜ ਮੈਂ ਦੋਵਾਂ ਮੁੱਖ ਮੰਤਰੀਆਂ ਨੂੰ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਵੀ ਇਹ ਇਨੀਸ਼ੀਏਟਿਵ ਲੈਣ ਔਰ ਮੁੱਖ ਮੰਤਰੀ ਮਹਾ ਚਲ ਵੀ ਇਮੀਡੀਏਟਲੀ ਉਹਨਾਂ ਨੂੰ ਵੈਰੀਫਾਈ ਆਇਡੈਂਟੀਫਾਈ ਕਰਕੇ ਉਹਨਾਂ ਦੇ ਪਰਚਾ ਦਰਜ ਕਰਨਾ ਜੀ ਕਵਲਜੀਤ ਸਿੰਘ ਨਾਮ ਦਾ ਲੜਕਾ ਹੈ ਪਿਛਲੇ ਦਿਨੀ 12 ਤਰੀਕ ਨੂੰ ਦਲੋਸੀ ਖਜ਼ਾਰ ਵਿੱਚ ਗਏ ਜਿੱਥੇ ਇਹਨਾਂ ਦਾ ਝਗੜਾ ਉੱਥੋਂ ਦੇ ਜਿਹੜੇ ਕਹਿੰਦੇ ਨੇ ਇਹਨਾਂ ਦੇ ਅਕੋਰਡਿੰਗ ਲਈ ਪਾਰਕਿੰਗ ਦੇ ਵਿੱਚ ਜਿਹੜੇ ਉੱਥੇ ਬੰਦੇ ਸੀਗੇ ਉਹਨਾਂ ਦੇ ਨਾਲ ਝਗੜਾ ਆ ਤੇ ਇਹਦੇ ਨਾਲ ਕੁੱਟਮਾਰ ਹੋਈ ਆ ਉਸ ਤੋਂ ਬਾਅਦ ਅਮਰੀਸਰ ਆ ਕੇ ਵਾਪਸ ਇਥੇ ਦਾਖਲ ਹੋਏ ਨੇ ਤੇ ਇਹਨਾਂ ਨੂੰ ਸਾਨੂੰ ਇਨਫੋਰਮ ਕੀਤਾ ਜੋ ਬਾਈਨਾਂ ਨੂੰ ਪੁੱਛਿਆ ਜੋ ਹਾਨੂੰ ਦੱਸਣਗੇ ਜੋ ਬਿਆਨ ਦੇਣਗੇ ਅਕੋਰਡਿੰਗਲੀ ਆਪਾਂ ਕਰੀਏ ਕੋਈ ਸੀਸੀਟੀਵੀ ਕੋਈ ਵੀਡੀਓ ਇਹਨਾਂ ਕੋਲ ਸਾਹਮਣੇ ਆਈ ਸੀ ਇਹ ਦੇਖੋ ਇਹ ਇਥੋਂ ਦਾ ਇਨਸੀਡੈਂਟ ਨਹੀਂਗਾ ਇਹ ਹਿਮਾਚਲ ਦਾ ਇਨਸੀਡੈਂਟ ਹੈ ਬਟ ਆਪਾਂ ਕੋਸ਼ਿਸ਼ ਕਰਾਂਗੇ ਸ਼ਾਇਦ ਇਹਨਾਂ ਕੋਲ ਮੋਬਾਈਲ ਦੇ ਵਿੱਚ ਕੋਈ ਫੁਟੇਜ ਹੋਏ ਕਿਉਂਕਿ ਉਹ ਬੰਦੇ ਨੂੰ ਫੜਨ ਲਈ ਸ਼ਾਪੇ ਮਾਰੀ ਕੀਤੀ ਜਿਵੇਂ ਕਿ ਉਸ ਤੋਂ ਬਿਲਕੁਲ ਪਹਿਲਾਂ ਬਿਆਨ ਜੋ ਦੇਣਗੇ ਔਰ ਰਿਕਾਰਡਿੰਗਲੀ ਉਹਨੂੰ ਕਾਰਵਾਈ ਕਰਾਂਗੇ ਦੇ ਨਾਲ ਕੋਈ ਰਸਤਾ ਕੀਤਾ ਜਾਵੇਗਾ ਅ ਜਸਟ ਆਨਲੀ ਇਨਫੋਰਮ ਕੀਤਾ ਗਿਆ ਆਪਾਂ ਦੇਖਾਂਗੇ ਕਿ ਇਹਨੂੰ ਕੌਣ ਜਾਣਦਾ ਉਥੇ ਜਾਂ ਕਿਵੇਂ ਕਰਕੇ ਆਪਾਂ ਜੋ ਵੀ ਪੋਸਿਬਿਲਟੀ ਹੋਏਗੀ